ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੁਰਜਿੰਦਰ ਸਿੰਘ ਸਰਾਂ ਤੇ ਜਿੰਦ ਸਰਾਂ ਬਲੌਗ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਜਿਵੇਂ ਕਿ ਤੁਹਾਨੂੰ ਪਤਾ ਕਿ ਆਪਾਂ ਪਸ਼ੂ ਫਾਰਮ ਬਾਰੇ ਤੇ ਉਹਦੇ ਨਾਲ ਕਿਸਾਨੀ ਨਾਲ ਰਿਲੇਟਡ ਬਹੁਤ ਸਾਰੀਆਂ ਵੀਡੀਓ ਪਾਉਂਦੇ ਰਹਿੰਦੇ ਆ। ਤੇ ਅੱਜ ਸਾਡੇ ਪਿੰਡ ਪੱਖੋ ਕਲਾਂ ਦੇ ਵਿੱਚ ਹੀ ਖੜ੍ਹੇ ਆ ਅਜਮੇਰੀ ਅੰਕਲ ਦੇ ਘਰੇ। ਤੇ ਗੁਰਪ੍ਰੀਤ ਮੇਰਾ ਦੋਸਤ ਆ ਵਧੀਆ, ਤੇ ਉਹ ਤਾਂ ਹੁਣ ਦੇਖੋ ਬਾਹਰ ਚੱਲ ਗਿਆ, ਪਰ ਉਹਦੀ ਇੱਕ ਰੀਝ ਸੀਗੀ ਤੇ ਉਸ ਰੀਝ ਦੇ ਕਰਕੇ ਉਹਨੇ ਆ ਲਿਖਾਇਆ ਹੋਇਆ ਹੈਗਾ, ਮਾੜਾ ਨੇੜੇ ਤੋਂ ਦਿਖਾ ਦੇ। ਕਹਿੰਦਾ ਸੀ ਇੱਕ ਰੀਝ ਪੁਰਾਣੀ ਮਿੱਤਰਾਂ ਦੀ। ਤੇ ਸ਼ੌਂਕ ਬਹੁਤ ਰੱਖਦਾ ਮੁੰਡਾ ਟਰੈਕਟਰਾਂ ਦਾ ਹਨਾ, ਤੇ ਨਵਾਂ ਨਵਾਂ ਹੀ ਲਿਆਂਦਾ ਸੀਗਾ। ਦੋ ਤਿੰਨ ਦਿਨਾਂ ਦੇ ਵਿੱਚ ਉਹਨੇ ਜਾਣਾ ਸੀਗਾ ਬਾਹਰ, ਪਰ ਫਿਰ ਵੀ ਇਹਨੂੰ ਤਿਆਰ ਕਰਾ ਕੇ ਗਿਆ ਘਰੋਂ। ਦੇਖ ਲਓ, ਇਹ ਅੰਕਲ ਕਦੋਂ ਲਿਆਂਦਾ? ਉਹਦੇ ਜਾਣ ਤੋਂ ਪਹਿਲਾਂ ਹੀ ਲਿਆਂਦਾ ਸੀ ਟਰੈਕਟਰ ਹੀ ਇਹ?
ਇਹ ਦੋ ਮਹੀਨੇ ਪਹਿਲਾਂ ਲਿਆਂਦਾ ਸੀ ਇਹ ਉਹਦੇ ਹਾਂ।
ਦੋ ਮਹੀਨੇ ਪਹਿਲਾਂ ਹੀ। ਇਹ ਕਿਵੇਂ ਸ਼ੌਂਕ ਰੱਖਦਾ ਸੀ ਫਿਰ ਟਰੈਕਟਰ ਦਾ ਪੂਰਾ?
ਹਾਂ, ਉਸੇ ਨੇ ਤਿਆਰ ਕਰਿਆ ਜੀ, ਇਹ ਸਾਰਾ ਤਿਆਰ ਉਹੀ ਕਰਕੇ ਗਿਆ।
ਠੀਕ ਹੈ ਜੀ। ਤੇ ਫਿਰ ਹੁਣ ਚਲਾਇਆ ਚਲੂਇਆ ਪੂਰਾ ਦੱਬਿਆ ਉਹਨੇ ਜਦੋਂ ਲਿਆਂਦਾ?
ਹਾਂ।
ਵਾਹਣ ਦੇ ਵਿੱਚ ਮਰਾਈ ਗੇੜੇ ਪੂਰੇ?
ਹਾਂ, ਇੱਕ ਮਹੀਨਾ ਪੂਰਾ ਉਹਨੇ ਉਹ ਕਰਿਆ।
ਇੱਕ ਮਹੀਨਾ ਪੂਰਾ ਉਹ ਕਰਿਆ ਹੈ। ਜਿਵੇਂ ਇਹਨਾਂ ਤੋਂ ਪਹਿਲਾਂ ਤੁਹਾਡਾ ਬੱਸਾਂ ਦਾ ਕੰਮ ਸੀਗਾ, ਪਹਿਲਾਂ ਟਰੈਕਟਰ ਹੈਗਾ ਹੀ ਆਪਣੇ ਘਰੇ ਪਹਿਲਾਂ ਵੀ?
ਹਾਂ। ਹਾਂ, ਪਹਿਲਾਂ ਤਾਂ ਪੁਰਾਣਾ ਟਰੈਕਟਰ ਸੀਗਾ ਇਹ, ਪਹਿਲਾਂ ਤੇ ਰੀਝ ਸੀਗੀ ਇਹ ਟਰੈਕਟਰ ਲੈਣ ਦੀ।
ਅੱਛਾ, ਪਹਿਲਾਂ ਤੋਂ ਵੀ ਟਰੈਕਟਰ ਤਾਂ ਦੇਖੋ ਇੱਕ ਕਿਸਾਨ ਦੇ ਘਰੇ, ਜ਼ਿਮੀਂਦਾਰ ਦੇ ਘਰੇ ਇੱਕ ਤਰ੍ਹਾਂ ਦੇ ਨਾਲ ਵੀ ਬੁੜੇ ਦੀ ਤਰ੍ਹਾਂ ਕੰਮ ਕਰਦਾ ਵੀ, ਜਿਵੇਂ ਕਹਿੰਦੇ ਇੱਕ ਪੁਰਾਣਾ ਬੁੜਾ ਹਨਾ, ਵੀ ਇੱਕ ਉਹ ਸ਼ੌਂਕ ਲਾ ਲਓ ਵੀ ਪਿਆਰ ਹੁੰਦਾ ਗਾ ਇੱਕ ਵੀ ਹਨਾ, ਜਦੋਂ ਟਰੈਕਟਰ ਖੜਾ ਗਾ।
ਹਾਂ, ਵੀ ਵਧੀਆ ਨਵਾਂ ਟਰੈਕਟਰ ਲਿਆਉਣਾ ਜੀ। ਹਾਂਜੀ ਹਾਂਜੀ।
ਕਿਉਂਕਿ ਜਦੋਂ ਹੁਣ ਕਈ ਵਾਰੀ ਦੇਖਦੇ ਆਂਗੇ ਹਨਾ, ਆਪਣੇ ਕਰਜ਼ਾਈ ਹੋ ਜਾਂਦੇ ਨੇ ਕਿਸਾਨ, ਤਾਂ ਟਰੈਕਟਰ ਟਰੂਕਟਰ ਚੱਕ ਕੇ ਲੈ ਜਾਂਦੇ ਆ ਕਿਸ਼ਤਾਂ ਵਾਲੇ, ਤਾਂ ਰੋਂਦੇ ਵੀ ਦੇਖੇ ਨੇ ਮੈਂ ਵਿੱਚ ਬੰਦੇ ਘਰਾਂ ਦੇ ਵਿੱਚ ਬੈਠੇ।
ਹਾਂਜੀ ਹਾਂਜੀ, ਇਹ ਤਾਂ ਹੈਗਾ ਜੀ।
ਤੇ ਦੇਖ ਲਓ ਬਾਈ, ਸ਼ੌਂਕ ਨਾਲ ਕੰਮ ਕਰਾਇਆ ਹੋਇਆ। ਆਹ ਟੈਂਕੀ ਲਵਾਈ। ਇਹ ਅੰਕਲ ਕੀ ਕੰਮ ਕਰਦੀ ਹੈ ਟੈਂਕੀ ਇਹ ਜਿਹੜੀ ਲਗਵਾਈ ਤੂੰ?
ਇਹ ਲਿਫਟ ਵਾਲਾ ਤੇਲ ਅੱਡ ਕਰਾਇਆ ਜੀ ਇਹਦਾ ਵੀ, ਬਸ ਇਹਦੇ ਤੇਲ ਦੇ ਵਿੱਚ ਨਾ ਰਲੇ ਤੇਲ, ਕਿਉਂਕਿ ਲੋਕ ਕੀ ਕਰਦੇ ਨੇ ਵੀ ਟਰਾਲੀ ਆਪਦੀ ਬਣਾ ਲੈਂਦੇ ਨੇ, ਆਪਦੇ ਟਰੈਕਟਰ ਮਗਰ ਹੀ ਪੈਂਦੀ ਰਹੇ, ਹੋਰ ਕਿਸੇ ਨੂੰ ਦਿੰਦੇ ਨਹੀਂ।
ਅੱਛਾ ਜੀ, ਟਰੈਕਟਰ ਦਾ ਤੇਲ ਅੱਡ ਹੈ। ਅੱਛਾ ਜੀ,
ਆਪਾਂ ਆਪਦੀ ਟੈਂਕੀ ਵੀ ਅੱਡ ਲਵਾ ਲਈ ਵੀ ਟਰਾਲੀ ਜਿਹੜਾ ਮਰਜ਼ੀ ਲਿਜਾਈ ਜਾਵੇ, ਜਿਹੜੀ ਮਰਜ਼ੀ ਟਰਾਲੀ ਪਈ ਜਾਵੇ। ਹੁਣ ਇੰਜਣ ਦੇ ਤੇਲ ਨਾਲ ਇਹਦਾ ਕੋਈ ਸੰਬੰਧ ਨਹੀਂ ਹੈਗਾ।
ਇੰਜਣ ਦੇ ਤੇਲ ਨਾਲ ਕੋਈ ਲੱਲਾ ਖੱਖਾ ਨਹੀਂ ਜੀ, ਵੀ ਟਰੈਕਟਰ ਨੂੰ ਕੋਈ ਦਿੱਕਤ ਨਹੀਂ ਆਉਂਦੀ ਛੇਤੀ ਛੇਤੀ, ਵੀ ਵਿੱਚ ਬੰਦੇ ਧੱਕਾ ਕਰਦੇ ਹੋਣਗੇ ਨਾ ਲਿਜਾ ਕੇ,
ਹਾਂ, ਗੇਅਰ ਦਾ ਤੇਲ ਨਾ ਜੀ, ਕੋਈ ਦਿੱਕਤ ਨਹੀਂ ਆਉਂਦੀ। ਹਾਂ ਜੀ, ਜੋ ਕਚਰੇ ਵਾਲਾ ਤੇਲ ਵਗ ਜਾਂਦਾ ਟਰਾਲੀ ਵਾਲਾ ਦੂਜਾ ਖਰਾਬ ਹੋ ਜਾਂਦਾ ਜੀ ਉਹਦਾ ਕਰਕੇ।
ਹਾਂ ਫਿਰ ਟਰੈਕਟਰ ਦੀ ਦਿੱਕਤ ਆ ਜਾਂਦੀ ਹੈ।
ਹਾਂ ਜੀ ਹਾਂ।
ਠੀਕ ਹੈ ਜੀ, ਠੀਕ ਹੈ। ਤੇ ਬਾਕੀ ਬਈ ਦੇਖ ਲਓ ਹਨਾ, ਉਧਰ ਪਹਿਲਾਂ ਇੱਧਰ ਨਿਗਾਹ ਮਰਵਾ ਦੇ, ਭਿੰਡਰਾਂ ਵਾਲੇ ਸੰਤਾਂ ਦੀ ਇਹਨਾਂ ਨੇ ਤਸਵੀਰ ਲਗਵਾਈ ਹੋਈ ਹੈ ਵਿੱਚ। ਇਹ ਵੀ ਗੁਰਪ੍ਰੀਤ ਨੇ ਲਵਾਈ ਕਿ ਤੁਸੀਂ ਲਗਵਾਈ ਹੈ ਇਹ?
ਹਾਂਜੀ ਹਾਂਜੀ, ਉਹਨਾਂ ਦੀ ਰੀਝ ਹੀ ਸੀ, ਮਗਰ ਦੀਪ ਸਿੱਧੂ ਦੀ ਲਵਾਈ।
ਅਸਾ ਮਗਰ ਪਿੱਛੇ ਦੀਪ ਸਿੱਧੂ ਹੀ ਲਵਾਈ ਹੋਈ ਆ।
ਹਾਂ ਜੀ ਹਾਂ।
ਆ ਧਾਲੀਵਾਲ ਫਾਰਮ ਲਿਖਾਇਆ ਹੋਇਆ ਇਹਨਾਂ ਨੇ ਪਿੱਛੇ। ਤੇ ਕੱਲ ਮੈਨੂੰ ਅੰਕਲ ਹੋਣੀ ਮਿਲ ਗਏ ਰਸਤੇ ਦੇ ਵਿੱਚ, ਮੈਂ ਕਿਹਾ ਆਪਾਂ ਵੀਡੀਓ ਬਣਾਉਣੀ ਆ। ਭੱਜਣ ਵਾਲੇ ਨੂੰ ਧਰਤੀ ਚਾਹੀਦੀ ਆ, ਉੱਡਣ ਵਾਲੇ ਨੂੰ ਅਸਮਾਨ, ਤੇ ਸਾਨੂੰ ਇਹ ਦੋਵੇਂ ਚਾਹੀਦੇ ਆ। ਤੇ ਦੀਪ ਸਿੱਧੂ ਨੇ ਬਾਈ ਬਹੁਤ ਵੱਡੀ ਕੁਰਬਾਨੀ ਦਿੱਤੀ ਆ। ਸੋਚ ਉਹਦੀ ਬਹੁਤ ਵੱਡੀ ਸੋਚ ਸੀਗੀ ਉਹਦੀ, ਜੇ ਬਹੁਤ ਡੂੰਘੀ ਸੋਚ ਸੀਗੀ। ਚਲੋ ਉਹ ਕਹਿੰਦੇ ਨੇ ਵੀ ਮਰਨ ਤੋਂ ਬਾਅਦ ਬੰਦੇ ਦੀਆਂ ਚੀਜ਼ਾਂ ਦਾ ਪਤਾ ਲੱਗਦਾ, ਜਿਵੇਂ ਸਿੱਧੂ ਮੂਸੇਵਾਲਾ ਕਹਿੰਦਾ ਸੀ ਕਿ ਜਦੋਂ ਬੰਦਾ ਮਰ ਜਾਂਦਾ ਉਸ ਤੋਂ ਬਾਅਦ ਲੋਕ ਦੱਸਦੇ ਨੇ ਵੀ ਤੂੰ ਕਿੰਨਾ ਕੁ ਸੱਚਾ ਸੀ, ਕਿੰਨਾ ਕੁ ਮਾੜਾ ਸੀ। ਇਸ ਤੋਂ ਪਹਿਲਾਂ ਦੇਖ ਲਓ ਕਿੰਨੀਆਂ ਗਾਲਾਂ ਕੱਢੀਆਂ ਸੀ ਲੋਕਾਂ ਨੇ, ਤੇ ਅੱਜ ਦੇਖ ਲਓ ਕਿੰਨਾ ਪਿਆਰ ਬਣਿਆ ਹੋਇਆ ਜੀ। ਅੱਜ ਬਹੁਤ ਇੰਨਾ ਸਤਿਕਾਰ ਕਰਦੇ ਨੇ, ਧਰਨੇ ਵੀ ਲੱਗਦੇ ਨੇ, ਸਬੀਲਾਂ ਵੀ ਉਹਦੇ ਨਾਲ ਤੇ ਲੱਗਦੀਆਂ ਨੇ, ਬਲੱਡ ਕੈਂਪ ਵੀ ਲੱਗਦੇ ਨੇ, ਬਹੁਤ ਕੁਝ ਹੁੰਦਾ। ਤੇ ਹੋਰ ਕੀ ਕੀ ਚੇਂਜ ਕਰਾਇਆ ਅੰਕਲ ਜੀ ਇਹਦੇ ਵਿੱਚ ਹੀ?
ਇੱਕ ਤਾਂ ਟਾਇਰ ਕਰਾਏ ਨੇ ਜੀ ਚਾਰੇ, ਤੇ ਇੱਕ ਮੰਨ ਕੇ ਟਾਇਰ ਚਾਰਾਂ 'ਚ ਪੰਜਾਹ ਹਜ਼ਾਰ ਰੁਪਈਆ ਹੋਰ ਪੈ ਗਿਆ ਜੀ, ਚਾਰੇ ਨਵੇਂ ਦੇ ਕੇ।
ਠੀਕ ਹੈ ਜੀ। ਕਿੰਨੇ ਕੁ ਦੇ ਪੈ ਗਏ ਜੀ ਟਾਇਰ ਜੀ ਚਾਰੇ? ਠੀਕ ਹੈ। ਨਵਾਂ ਟਰੈਕਟਰ ਕਿੰਨੇ ਦਾ ਪੈ ਗਿਆ ਜੀ ਆਪਾਂ ਨੂੰ ਸਾਰਾ?
ਹੁਣ ਤਾਂ ਜੀ ਇਹ ਪੈ ਗਿਆ ਮੰਨ ਕੇ ਚੱਲੋ ਵੀ ਤੇਰਾਂ ਲੱਖ 'ਚ ਵਗ ਗਿਆ ਜੀ।
ਤੇਰਾਂ ਲੱਖ ਦੇ ਵਗ ਗਿਆ।
ਹਾਂ ਜੀ, ਦਸ ਲੱਖ ਦੀ ਕੀਮਤ ਹੈ ਇਹਦੀ ਨਵੀਂ, ਤਿੰਨ ਲੱਖ ਉੱਤੇ ਲੱਗ ਗਏ।
ਠੀਕ ਹੈ। ਮੋਡੀਫਿਕੇਸ਼ਨ? ਅੱਛਾ, ਤਿੰਨ ਲੱਖ ਉੱਤੇ ਲਾਤਾ ਹੈ।
ਹਾਂ ਜੀ।
ਦੇਖ ਲਓ ਸੱਜਣੋ, ਤਿੰਨ ਲੱਖ ਤਾਂ ਉੱਤੇ ਲਾਈ ਬੈਠੇ ਨੇ। ਆ ਲਾਈਟਾਂ ਲੂਟਾਂ ਸਾਰਾ ਕੁਝ ਜਿੰਨਾ ਕੁਝ ਤੁਹਾਨੂੰ ਲੱਗਿਆ ਦੀਂਦਾ ਗਾ, ਇਹ ਸਾਰਾ ਨਵੀਂ ਲਵਾਇਆ। ਤਿਆਰ ਕਿਹਦੇ ਤੋਂ ਕਰਵਾਇਆ ਜੀ ਇਹ?
ਤਿਆਰ ਤਾਂ ਜੀ ਬਸ ਕੁਛ ਆਪਣੇ ਮਿੱਤਰ ਨੇ ਭੈਣੀ ਤੋਂ ਹੋਣ ਡਿਆ, ਡੈਕ ਦਾ ਕੰਮ ਕਰਦੇ ਨੇ ਜਿਹੜੇ, ਇਹ ਪੈਨਰ ਦਾ ਸਮਾਨ ਲਵਾਇਆ ਸਾਰਾ ਉਹ ਤੋਂ, ਅਤੇ ਜਾਣੀ ਊਂ ਸੱਠ ਸੱਠ ਹਜ਼ਾਰ 'ਚ ਡੈਕ ਲੱਗੀ ਜਾਂਦਾ ਆਪਣਾ ਡੈਕ ਅਤੇ ਸੱਤਰੀ ਸਵਾ ਲੱਖ ਰੁਪਏ 'ਚ ਲੱਗਿਆ ਹੋਇਆ ਜੀ।
ਓਕੇ ਜੀ, ਠੀਕ ਹੈ ਜੀ। ਸਵਾ ਲੱਖ ਰੁਪਏ ਦੇ ਵਿੱਚ ਜੀ।
ਹਾਂਜੀ ਹਾਂ।
ਤੇ ਦੇਖ ਲਓ ਬਾਈ, ਸੋਹਣੇ ਬਹੁਤ ਲੱਗ ਰਹੇ ਨੇ ਹਨਾ। ਮੈਂ ਜਦੋਂ ਟਰੈਕਟਰ ਨੂੰ ਦੇਖਿਆ ਪਹਿਲਾਂ ਤਾਂ ਮੈਨੂੰ ਪਤਾ ਨਹੀਂ ਲੱਗਿਆ ਵੀ ਕਿਹਦਾ ਟਰੈਕਟਰ ਆ, ਤੇ ਜਦੋਂ ਮੈਂ ਨਿਗਾਹ ਮਾਰੀ ਮੈਂ ਇਹ ਤਾਂ ਗੁਰਪ੍ਰੀਤ ਦਾ ਗਾ। ਫਿਰ ਮੈਂ ਅੰਕਲ ਨੂੰ ਫੋਨ ਲਾਇਆ, ਮੈਂ ਕਿਹਾ ਅੰਕਲ ਆਪਾਂ ਵੀਡੀਓ ਬਣਾਉਣੀ ਹੈ ਜੀ। ਤੇ ਆ ਸਾਰਾ ਕੁਝ ਦੇਖ ਲਓ ਇੱਧਰ ਹੁਕਮ ਦਾ ਅੱਕਾ ਹਨਾ, ਸਾਰਾ ਕੁਝ ਪਾਇਆ ਹੋਇਆ, ਸ਼ੌਂਕ ਨਾਲ ਹੀ ਛਪਾਇਆ ਹੋਇਆ। ਤੇ ਸਿੱਖ ਰਾਜ ਦੀ ਜੇ ਜ਼ਿਆਦਾ ਆਪਾਂ ਗੱਲ ਕਰੀਏ, ਇਹਦੇ ਵਿੱਚ ਤੁਸੀਂ ਲਵਾਇਆ ਹੋਇਆ ਜੀ ਸਿੱਖੀ ਦੇ ਸੰਬੰਧਿਤ, ਕਹਿੰਦਾ ਸ਼ਸਤਰਨ ਕੇ ਅਧੀਨ ਹੈ ਰਾਜ।
ਹਾਂਜੀ।
ਇਹ ਸ਼ਬਦ ਨੇ ਕਿ ਆਪਣੇ ਗੁਰੂਆਂ ਦੇ ਕਹੇ ਹੋਏ ਲਾ ਲਓ ਹਨਾ, ਆਪਣੇ ਜਿਹੜੇ ਸੰਤ ਹੋਏ ਨੇ ਉਹਨਾਂ ਦੇ ਕਹੇ ਹੋਏ ਲਾ ਲਓ, ਇਹ ਇਹਨਾਂ ਦੇ ਸ਼ਬਦ ਕਹੇ ਹੋਏ ਨੇ ਤੇ ਇਹ ਵੀ ਇਹਨਾਂ ਨੇ ਲਿਖਾਏ ਹੋਏ ਨੇ। ਲਾਈਟਾਂ ਲੂਟਾਂ ਚਲਾਈਏ ਅੰਕਲ ਇਹਦੀਆਂ ਮੜੀਏ, ਚਲਾ ਕੇ ਦਿਖਾ ਦਿਓ ਜੀ।
ਚਲਾ
ਤੇ ਲਾਈਟਾਂ ਲੂਟਾਂ ਪੂਰੀਆਂ ਲਗਵਾਈ ਬੈਠੇ ਆ, ਤੁਹਾਨੂੰ ਦਿਖਾ ਦਿੰਦੇ ਵੀ ਕਿਵੇਂ ਇਹ ਚੱਲਦੀਆਂ ਨੇ। ਲੈ ਵੀ ਮਿੱਤਰਾ ਦੂਰੋਂ ਦਿਖਾ ਦੇ। ਆਹ ਹਾਰਨ ਵੀ ਪੂਰੇ ਵੱਡੇ ਲਵਾਈ ਬੈਠੇ ਨੇਗੇ ਪੱਟੂ, ਮਾੜੇ ਬੰਦੇ ਤੇ ਤਾਂ ਦੌਰਾ ਪਾ ਦੇਣ। ਆਹ ਦੇਖ ਲਓ ਬਾਈ, ਮੋਡੀਫਿਕੇਸ਼ਨ ਸਾਰੀ ਹੋਈ ਵੀ ਆ, ਲਾਈਟਾਂ ਲੂਟਾਂ ਦਾ ਪਤਾ ਲੱਗਦਾ ਚਾਰੇ ਪਾਸੇ ਘੁੰਮ ਜਾ ਗੁਰਪ੍ਰੀਤ, ਸਾਰੇ ਦਿਖਾ ਦੇ ਹਨਾ।
ਆਹ ਤਾਂ ਨਾ ਪੇਚਕਸ ਤਾਂ ਨਾਟ ਕੱਸਣ ਵਾਲੇ ਨੇ।
ਬਹੁਤ ਸੋਹਣਾ ਲੱਗਦਾ ਹੈ ਟਰੈਕਟਰ, ਬਹੁਤ ਜ਼ਿਆਦਾ ਸੋਹਣਾ ਲੱਗਦਾ ਖੜਾ ਵਿਹੜੇ ਦੇ ਵਿੱਚ। ਟਰਾਂਸਪੋਰਟੀਏ ਟਰਾਂਸਪੋਰਟੀਏ ਬਾਈ ਤਾਂ ਆ ਰਿਹਾ ਹੈਗਾ ਸਕਰੀਨ ਦੇ ਵਿੱਚ, ਕਿਉਂਕਿ ਅੰਕਲ ਉਹਨਾਂ ਦਾ ਬੱਸਾਂ ਦਾ ਕੰਮ ਆ ਤੇ ਪਹਿਲਾਂ ਤੋਂ ਕੰਮ ਕਰਦੇ ਆਉਂਦੇ ਨੇ। ਕਿੰਨੀਆਂ ਹੋ ਗਈਆਂ ਅੰਕਲ ਆਪਣੇ ਬੱਸਾਂ, ਕਿੰਨੀਆਂ ਹੋ ਗਈਆਂ ਹੁਣ?
ਬੱਸਾਂ ਹੈਗੀਆਂ ਜੀ ਪੱਚੀ ਦੇ ਲਵੇ ਲਾਉਣੇ ਨੇ।
ਪੱਚੀ ਦੇ ਲਵੇ ਲਾਉਣੇ ਲੱਗ ਗਿਆ।
ਹਾਂ।
ਚਲੋ ਬਹੁਤ ਸਮਾਂ ਹੋ ਗਿਆ ਅੰਕਲ ਉਹਨਾਂ ਨੂੰ ਇਹ ਲਾਈਨ ਦੇ ਵਿੱਚ ਮਿਹਨਤ ਕਰਦਿਆਂ ਨੂੰ, ਤੇ ਅੱਜ ਤਾਂ ਚਲੋ ਸੁੱਖ ਦੇ ਨਾਲ ਬੇਟਾ ਬੇਟੀ ਵੀ ਦੋਨੇ ਬਾਹਰ ਚਲੇ ਗਏ ਨੇ, ਤੇ ਗੁਰਪ੍ਰੀਤ ਵੀ ਬਾਹਰ ਬੈਠਾ ਵੀਡੀਓ ਦੇਖ ਰਿਹਾ ਹੋਣਾ ਕੈਨੇਡਾ ਦੇ ਵਿੱਚ। ਬਹੁਤ ਸੋਹਣਾ ਟਰੈਕਟਰ ਆ ਗੁਰਪ੍ਰੀਤ ਤੁਹਾਡਾ ਯਾਰ, ਬਹੁਤ ਵਧੀਆ ਲੱਗਿਆ ਆ ਕੇ ਤੁਹਾਡੇ ਘਰੇ ਵੀ ਅੰਕਲ ਨੂੰ ਮਿਲੇ, ਤੇ ਮੋਡੀਫਿਕੇਸ਼ਨ ਵੀ ਬਹੁਤ ਸੋਹਣੀ ਹੋਈ ਆ। ਬਾਕੀ ਜੇ ਕਿਸੇ ਵੀਰ ਦੇ ਘਰੇ ਹੋਰ ਵੀ ਟਰੈਕਟਰ ਖੜਾ ਇਦਾਂ ਦਾ ਹਨਾ, ਕਿਸੇ ਨੇ ਮੋਡੀਫਿਕੇਸ਼ਨ ਕਰਵਾਈ ਹੋਈ ਹੈ ਗੱਡੀ ਦੀ, ਮੋਟਰਸਾਈਕਲ ਦੀ, ਕਿਸੇ ਵੀ ਤਰ੍ਹਾਂ ਤੁਹਾਡੇ ਕੋਲ ਸਾਧਨ ਆ, ਤਾਂ ਜਰੂਰ ਸੰਪਰਕ ਕਰਿਓ। ਸਾਡਾ ਲਗਾਤਾਰ ਨੰਬਰ ਚੱਲੀ ਜਾਂਦਾ ਗਾ ਸਕਰੀਨ ਦੇ ਉੱਤੇ, ਤੇ ਜਰੂਰ ਸੰਪਰਕ ਕਰ ਲਿਓ। ਬਾਕੀ ਉਧਰ ਨਿਗਾਹ ਨੀਚੇ ਦੀ ਵੀ ਮਰਵਾਇਆ ਗੁਰਪ੍ਰੀਤ ਜਾ ਕੇ ਹਨਾ, ਬਹੁਤ ਸੋਹਣਾ ਉਧਰ ਵੀ ਲਾਈਟਾਂ ਲੂਟਾਂ ਪੂਰੀਆਂ ਸੋਹਣੀਆਂ ਲੱਗੀਆਂ ਹੋਈਆਂ ਨੇ।
ਮਗਰ ਵੀ ਜਗਦੀ ਆ, ਦੀਪ ਸਿੱਧੂ ਦੀ ਫੋਟੋ ਵੀ ਜਗਦੀ।
ਪਿੱਛੇ ਵੀ ਜਗਦੀ ਹੈ।
ਹਾਂ ਦੀਪ।